ਜਾਂਦੇ ਸੀ। ਤੇ ਜੇ ਅਸੀਂ ਉਹਨਾਂ ਗੱਲਾਂ ਤੋਂ ਪਿੱਛੇ ਹਟੇ, ਜੱਕਦੇ ਕਹਿ ਲਈਏ ਰਹੇ ਜਾਂ ਬੋਲਣਾ ਬੰਦ ਕਰਤਾ ਸੀ, ਇੱਥੋਂ ਦੇ ਰਾਜ ਕਰਨ ਵਾਲੇ ਲੋਕਾਂ ਦੀ ਭੇਟ ਚੜ੍ਹ ਗਏ ਕਿ ਉਹ ਰਾਜ ਕਰਨ ਵਾਲੇ ਲੋਕ ਸਾਨੂੰ ਵਰਤ ਕੇ ਸਾਡੇ ਦੇਸ਼ ਦੀਆਂ ਵੰਡੀਆਂ ਪਾ ਗਏ ਤੇ ਸਾਡੇ ਸਟੇਟ ਦੇ ਵਿੱਚੋਂ ਵੱਖ-ਵੱਖ ਸੂਬਿਆਂ ਦੀਆਂ ਵੰਡੀਆਂ ਪਾ ਗਏ ਤੇ ਅੱਜ ਵੀ ਤੁਹਾਡੀ ਪੰਜਾਬ ਸਟੇਟ ਦੇ ਵਿੱਚੋਂ ਵੱਖ ਵੰਡੀਆਂ ਪੈਣ ਦੀਆਂ ਗੱਲਾਂ ਹੁੰਦੀਆਂ। ਕਾਰਨ ਕਿ ਅਸੀਂ ਬੋਲੇ ਨਹੀਂ। ਜੇ ਅਸੀਂ ਲੋਕ ਸੰਘਰਸ਼ ਚੱਲਦੇ ਆ, ਮੁੱਢ ਤੋਂ ਚੱਲ ਰਹੇ ਤੇ ਰਹਿੰਦੀ ਦੁਨੀਆ ਤੱਕ ਚੱਲਣੇ ਆ ਬਾਈ। ਛੋਟੇ ਚੱਲ ਗਏ, ਵੱਡੇ ਚੱਲ ਗਏ, ਘੱਟ ਸਮਾਂ ਲੜਦੇ, ਵੱਧ ਸਮਾਂ ਲੜਦੇ, ਪਰ ਲੜਾਈ ਸਾਡੀ ਸਿਸਟਮਾਂ ਦੇ ਖਿਲਾਫ ਜਾਰੀ ਰਹਿਣੀ ਹੈ, ਕਿਉਂਕਿ ਸਾਡੀ ਹਾਲਤ ਉਹ ਬਣ ਗਈ ਕਿ ਸੰਘਰਸ਼ ਤੋਂ ਬਿਨਾਂ ਸਾਡੀ ਕਿਤੇ ਕੋਈ ਸੁਣਵਾਈ ਨਹੀਂ। ਜੇ ਕਾਲੇ ਕਾਨੂੰਨ ਲਾਗੂ ਹੋ ਜਾਂਦੇ ਤਾਂ ਸਿਰਫ ਇੱਕ ਅਧਿਕਾਰ ਐਸਡੀਐਮ ਨੂੰ ਦਿੱਤਾ ਹੋਇਆ ਸੀ। ਐਸਡੀਐਮ ਤੁਹਾਡੀ ਗੱਲਬਾਤ ਸੁਣਦਾ ਜਾਂ ਉਹ ਕਾਰਪੋਰੇਟ ਘਰਾਣੇ ਨਾਲ ਤੇ ਐਗਰੀਮੈਂਟ ਦੇ ਦਿੱਤੀਆਂ ਜ਼ਮੀਨਾਂ ਵਾਲੇ ਜਿਹੜੇ ਲੈ ਗਏ, ਸਾਡੇ ਤੋਂ ਖੋਹ ਕੇ ਲੈ ਜਾਂਦੇ, ਉਹਨਾਂ ਦੀ ਗੱਲ ਸੁਣਦਾ ਤੇ ਫੇਰ ਸਾਡੇ ਕੀ ਹਾਲਾਤ ਹੋਣੇ ਸੀ। ਅੱਜ ਅਸੀਂ ਉਸ ਸਿਸਟਮ ਦੀ ਦੇਣ ਦੇ ਮੁਤਾਬਕ ਅੱਜ ਵੀ ਅਸੀਂ ਲੁੱਟੇ ਜਾ ਰਹੇ ਹਾਂ। ਸਾਡੀ ਲੁੱਟ ਦਾ ਨਜ਼ਰੀਆ ਕੀ ਹੈ, ਜ਼ਰੀਆ ਕੀ ਬਣਾ ਲਿਆ, ਕਿਹੜੇ ਤਰੀਕੇ ਨਾਲ ਲੁੱਟ ਹੋ ਰਹੀ ਹੈ? ਉਹ ਬਹੁਤ ਤਾਂ ਜਿਹੜੇ ਲੋਕ ਸੰਘਰਸ਼ ਦੇ ਮੈਦਾਨਾਂ ਵਿੱਚ ਆਉਂਦੇ ਆ, ਸੁਣਦੇ ਆ, ਸਮਝਦੇ ਆ, ਉਹ ਤਾਂ ਸਮਝ ਗਏ ਹੋਣੇ ਕੁਝ ਪਰਸੈਂਟ, ਪਰ ਜਿਹੜੇ ਲੋਕ ਘਰੇ ਬੈਠੇ ਲੁੱਟੇ ਜਾ ਰਹੇ ਆ, ਉਹਨਾਂ ਦੀ ਹਾਲਤ ਭਰਾਵੋ ਆਉਣ ਵਾਲੇ ਸਮੇਂ 'ਚ ਇਦੂੰ ਵੀ ਮਾੜੀ ਹੋਣੀ ਹੈ। ਉਹਨਾਂ ਦਾ ਸਹਾਰਾ ਕਿਹਨੇ ਬਣਨਾ? ਇੱਥੋਂ ਦੀਆਂ ਸਰਕਾਰਾਂ ਨੇ ਨਹੀਂ ਬਣਨਾ, ਇੱਥੋਂ ਦੇ ਪ੍ਰਬੰਧਾਂ ਨੇ ਨਹੀਂ ਬਣਨਾ, ਕਿਉਂਕਿ ਰਾਜਨੀਤਿਕ ਲੋਕ ਇਸ ਗੱਲਾਂ ਤੋਂ ਚਿੰਤਤ ਹੈ ਬਾਈ ਪਾਰਟੀਆਂ ਕਿ ਤੁਸੀਂ ਲੋਕ ਸੰਘਰਸ਼ ਦੇ ਮੈਦਾਨਾਂ ਵਿੱਚੋਂ ਕਿੱਡਾ ਵੱਡਾ ਕੁਝ ਸਿੱਖ ਕੇ ਤੁਸੀਂ ਆਪਣੇ ਹੱਕਾਂ ਦੀ ਗੱਲ ਕਰਨ ਲੱਗੇ। ਪ੍ਰਧਾਨ ਜੀ, ਇਹਨੂੰ ਬੰਦਿਆਂ ਵਾਂਗੂ ਛੱਡੋ, ਕਿਉਂਕਿ ਸਾਡੇ ਮੋਰਚਿਆਂ ਦੇ ਵਿੱਚ ਸ਼ਰਾਬੀ ਕਬਾਬੀ ਬੰਦੇ ਦਾ ਕੋਈ ਥਾਂ ਨਹੀਂ ਉਹਦੇ ਵਾਸਤੇ, ਚਾਹੇ ਸਾਡੀ ਜਥੇਬੰਦੀ ਦਾ, ਚਾਹੇ ਬਾਹਰਲੇ ਦੇ। ਚਾਰ ਮਾਰੋ ਕੰਨਾਂ ਦੇ, ਇਹਨੂੰ ਡੰਡੀ ਫੜਾਓ। ਪ੍ਰਸ਼ਾਸਨ ਖੜਿਆ, ਉਹ ਸੁਣ ਲੈ, ਕਿਉਂਕਿ ਸਾਡਾ ਇਹ ਬੰਦਿਆਂ ਨਾਲ ਸਾਡੀ ਜਥੇਬੰਦੀ 'ਚ ਕੋਈ ਕੰਮ ਨਹੀਂ ਉਹਨਾਂ ਦਾ। ਸਾਡਾ ਹੋਵੇ ਅਸੀਂ ਤਾਂ ਵੀ ਨਹੀਂ ਬਖਸ਼ਦੇ, ਹੋਰ ਆ ਕੇ ਵੜੂ ਤਾਂ ਉਹ ਆਪਦਾ ਖੁਦ ਜ਼ਿੰਮੇਵਾਰ ਹੋਊਗਾ, ਅਸੀਂ ਕਿਸੇ ਦੇ ਮੁਹਤਾਜ ਨਹੀਂ। ਤਾਂ ਭਰਾਵੋ, ਇੱਥੋਂ ਦੇ ਰਾਜ ਕਰਨ ਵਾਲੇ ਲੋਕ ਤੁਹਾਡੀਆਂ ਉਹਨਾਂ ਗੱਲਾਂ ਤੋਂ ਦੁਖੀ ਹੋ ਗਏ ਕਿ ਤੁਹਾਨੂੰ ਸੰਘਰਸ਼ ਦੇ ਮੈਦਾਨਾਂ ਵਿੱਚੋਂ ਆਹ ਤੀਜੀ ਧਿਰ ਜਿਹੜੀ ਨਿਕਲੀ ਆ, ਲੋਕ ਉਮੀਦਾਂ ਰੱਖਦੇ ਤੇ ਸੰਘਰਸ਼ ਦੇ ਮੈਦਾਨਾਂ 'ਚ ਤੁਹਾਡੇ ਧਰਨਿਆਂ 'ਚ ਹੀ ਬਹਿੰਦੇ ਸੀ। ਜਿਹੜੇ ਕਹਿੰਦੇ ਸੀ ਅਸੀਂ ਕਿਸਾਨਾਂ ਦੀ ਗੱਲ ਕਰਾਂਗੇ, ਜਿਹੜੇ ਕਹਿੰਦੇ ਸੀ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਕਰਾਂਗੇ, ਤੇ ਅੱਜ ਉਹ ਸਾਡੀਆਂ ਫਸਲਾਂ ਰੋਲਣ ਦੀਆਂ ਗੱਲਾਂ ਕਰਦੇ ਆ। ਮੌਕੇ ਤੇ ਮੀਟਿੰਗਾਂ ਸੱਦਦੇ ਜਦੋਂ ਸੀਜ਼ਨ ਸ਼ੁਰੂ ਹੁੰਦੇ ਆ, ਵੱਡੇ ਪੱਧਰ ਤੇ ਡੀਏਪੀ ਦੀਆਂ ਡੁਪਲੀਕੇਸੀ ਦੇ ਵਿੱਚ ਰਾਖ ਦੀਆਂ ਗੋਲੀਆਂ ਬਣ ਬਣ ਆਉਂਦੀਆਂ, ਕੋਈ ਇਹਨਾਂ ਦਾ ਕੰਟਰੋਲ ਨਹੀਂ, ਕਿਉਂਕਿ ਇਹ ਉਹ ਲੋਕ ਸਮਝਦੇ ਆ ਗੱਲਾਂ ਨੂੰ ਜਿਹੜੇ ਸਿਰਫ ਸੰਘਰਸ਼ਾਂ ਤੇ ਟੇਕ ਰੱਖਦੇ ਆ ਜਾਂ ਸੰਘਰਸ਼ਾਂ ਤੋਂ ਆਸ ਰੱਖਦੇ ਆ। ਪਰ ਉਹ ਸਿਸਟਮਾਂ ਨੇ ਸਾਨੂੰ ਭੇਟ ਕਿਹਦੀ ਚੜਾਤਾ ਆ? ਲੁਟੇਰੀਆਂ ਜਮਾਤਾਂ ਦੀ। ਤੇ ਲੁੱਟਣ ਵਾਲੇ ਸਮੇਂ ਦੇ ਵਿੱਚ ਆਉਣ ਵਾਲਾ ਸਮਾਂ ਵੀ ਤੁਹਾਡਾ ਲੁਟੇਰਿਆਂ ਨੂੰ ਦੇਤਾ ਕਿ ਜਿਵੇਂ ਮਰਜ਼ੀ ਇੱਥੋਂ ਦੇ ਲੋਕਾਂ ਨੂੰ ਲੁੱਟੀ ਜਾਓ। ਇਹ ਲੁੱਟਣ ਕਿਹੜੀਆਂ ਪਏ ਆ, ਇਹਨਾਂ ਦੀ ਕਿਰਤ ਨੂੰ ਲੁੱਟ ਲਓ, ਅਪਾਹਜ ਬਣਾ ਲਓ ਇਹਨਾਂ ਨੂੰ, ਖੋਹ ਲਓ ਇਹਨਾਂ ਤੋਂ ਸਾਰਾ ਕੁਝ, ਚੱਲਣ ਦਾ ਰੁਜ਼ਗਾਰ। ਬਾਕੀ ਯਾਰ ਆ ਕੇ ਬਹਿ ਜਾਓ, ਜੇ ਇੱਕ ਦੋ ਬੰਦੇ ਗਏ, ਬਾਕੀ ਨਾ ਸਾਰੇ ਕਿ ਅਪਾਹਜ ਬਣਾ ਦਿਓ ਇਹਨਾਂ ਲੋਕਾਂ ਨੂੰ। ਆਹ ਉਰੇ ਬੈਠੇ ਬੈਠੇ ਦੋ ਤਿੰਨ ਫਾਈਨੈਂਸਰਾਂ ਦੇ ਫੋਨ ਆ ਗਏ ਬਾਈ ਕਿ ਪੁਰਾਣੇ ਬਾਈਕ ਤੇ ਮੋਟਰਸਾਈਕਲ ਤੇ ਲੋਨ ਕਰ ਦਾਂਗੇ ਜੇ ਕਰਾਉਣਾ ਹੈ, ਕਿਸੇ ਪੁਰਾਣੀ ਗੱਡੀ ਤੇ ਲੋਨ ਕਰ ਦਾਂਗੇ ਆ। ਤਾਂ ਮੈਨੂੰ ਇਹ ਦੱਸੋ ਕਿ ਜੇ ਪੰਜਾਬ ਦੇ ਵਿੱਚ ਕੰਟਰੋਲ ਕਰਨ ਵਾਲੀ ਸਰਕਾਰ ਹੋਵੇ, ਲੋਕਾਂ ਪ੍ਰਤੀ ਸੋਚਣ ਵਾਲੀ ਸਰਕਾਰ ਹੋਵੇ, ਲੋਕਾਂ ਦੇ ਪੱਖ ਦੀਆਂ ਗੱਲਾਂ ਕਰਨ ਵਾਲੀ ਹੋਵੇ, ਇੱਥੋਂ ਸਾਡੇ ਬਹੁਤ ਪ੍ਰਬੰਧ ਹੋ ਸਕਦੇ ਆ ਲੋਕਾਂ ਦੇ, ਕਰਜ਼ਿਆਂ ਤੋਂ ਵੀ ਮੁਕਤ ਹੋ ਸਕਦੇ ਆ ਤੇ ਆਹ ਲੋਨਾਂ ਲਾਉਣਾ ਦੀਆਂ ਲੁਟੇਰੇ ਫਾਈਨੈਂਸਰਾਂ ਦੀ ਲੋੜ ਨਹੀਂ ਪੈਂਦੀ। ਉਹਨਾਂ ਨੂੰ ਤਰਜੀਹ ਦੇਣ ਵਾਲੇ, ਉਹਨਾਂ ਨੂੰ ਪਾਲਣ ਵਾਲੇ ਤੇ ਉਹਨਾਂ ਦੇ ਪਾਲਣ ਪੋਸ਼ਣ ਕਰਨ ਵਾਲੇ ਆ ਜਿਹੜੇ ਉਹਨਾਂ ਚੋਂ ਹਿੱਸੇ ਬਣਾਉਂਦੇ ਆ ਬਾਈ। ਇਹੋ ਜਿਹੇ ਰਾਜ ਪ੍ਰਬੰਧ ਕਰਨ ਵਾਲੇ ਲੋਕ ਆ ਸਾਡੇ, ਜਿਹੜੇ ਨੂੰ ਅਸੀਂ ਤੀਜੀਆਂ ਜਾਂ ਚੌਥੀਆਂ ਧਿਰਾਂ ਕਹਿ ਕੇ ਲੈ ਕੇ ਆਉਂਦੇ ਆ, ਕਿਉਂਕਿ ਉਹਨਾਂ ਨੂੰ ਤੁਹਾਡੀ ਲੁੱਟ ਦੀ ਸੋਚ ਨਹੀਂ ਕਿ ਤੁਸੀਂ ਕਿਸ ਤਰੀਕੇ ਨਾਲ ਲੁੱਟੇ ਜਾ ਰਹੇ ਹੋ। ਤੁਹਾਨੂੰ ਫਾਈਨੈਂਸਰਾਂ ਨੇ ਲੁੱਟ ਲਿਆ, ਤੁਹਾਨੂੰ ਕਿਸੇ ਠੱਗਾਂ ਨੇ, ਏਜੰਟਾਂ ਨੇ ਲੁੱਟ ਲਿਆ। ਕਿੱਡਾ ਵੱਡਾ ਕਾਰੋਬਾਰ ਫੈਲਿਆ ਹੋਇਆ ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਆ। ਪਰ ਜੇ ਪੰਜਾਬ ਦੀ ਗੱਲ ਕਰ ਲਈਏ ਤਾਂ ਕਿੱਡੇ ਵੱਡੇ ਪੱਧਰ ਤੇ ਟਰੈਵਲ ਏਜੰਟ ਠੱਗੀਆਂ ਲਾਉਂਦੇ ਆ ਸਾਡੇ ਬੱਚਿਆਂ ਨੂੰ ਬਾਹਰ ਭੇਜਣ ਦੇ ਝਾਂਸੇ ਦੇ ਕੇ ਜਾਂ ਡੌਂਕੀਆਂ ਦੇ ਰਾਹੀਂ, ਤੇ ਉੱਥੇ ਫਿਰ ਉਹਨਾਂ ਦੇ ਗਲਾਂ ਤੇ ਛੁਰੇ ਧਰੇ ਜਾਂਦੇ ਆ ਕਿ ਘਰਦਿਆਂ ਤੋਂ ਰੁਪਈਏ ਮੰਗਾਓ। ਉਸੇ ਤਰ੍ਹਾਂ ਸ਼ਿਕਾਰ ਹੋਈ ਆ ਸਾਡੀ ਭੈਣ ਕਿ ਇਹਦਾ ਬੇਟਾ ਜੇ ਬਾਹਰ ਗਿਆ ਕਿ ਉਹਦੀ ਗਲ ਤੇ ਗੋਡਾ ਧਰਿਆ ਹੋਇਆ ਸੀ ਉਹਨਾਂ ਲੁਟੇਰਿਆਂ ਨੇ ਕਿ 2 ਲੱਖ ਰੁਪਈਆ ਮੰਗਾ, ਨਹੀਂ ਫੇਰ ਤੇਰੀ ਜਾਨ ਬਖਸ਼ਾਂਗੇ, ਨਹੀਂ ਮਾਰ ਦਿਆਂਗੇ। ਭੈਣ ਦਾ ਕੱਲਾ ਕੱਲਾ ਪੁੱਤ ਹੋਵੇ ਇੱਥੋਂ ਜੇ ਕਿਸੇ ਹਾਲਾਤ।